ਪੁੱਤ ਟਿਫਨ ਦੇ, ਮੈਂ ਜਾਵਾਂ। ਟਿਫਨ ਦੇ ਦੇ, ਟਿਫਨ ਦੇ ਦੇ, ਟਿਫਨ ਦੇ ਦੇ। ਲੈ ਯਾਰ, ਮੈਂ ਆਫਿਸ ਨਹੀਂ ਜਾਣਾ। ਚੰਗਾ, ਮੈਂ ਲੈ ਕੇ ਆਣਾ ਪੁੱਤ। ਦੇ ਦੇ ਯਾਰ ਮੈਨੂੰ, ਐਂ ਕਿਉਂ ਕਰਦਾ? ਆਫਿਸ ਜਾਣਾਗਾ। ਲੈ ਆਹ ਦੇਖ ਲਓ, ਆਗਮ ਨਾ ਮੈਨੂੰ ਜਾਣ ਨਹੀਂ ਦੇ ਰਿਹਾ, ਮੇਰਾ ਟਿਫਨ ਲੁਕੋ ਰਿਹਾਗਾ। ਇੰਨਾ ਸ਼ਰਾਰਤੀ ਕਿਉਂ ਪੁੱਤ ਤੂੰ? ਹੈਂ, ਇੰਨਾ ਸ਼ਰਾਰਤੀ ਕਿਉਂ? ਟਿਫਨ ਦੇ ਦੇ, ਮੈਂ ਲੇਟ ਹੋ ਰਿਹਾ, ਮੈਂ ਆਫਿਸ ਨਹੀਂ ਜਾਣਾ। ਹੂੰ।
ਦੇ ਦੇ ਪੁੱਤ, ਪਾਪਾ ਦਾ ਟਿਫਨ ਦੇ ਦੇ।
ਮੈਂ ਆਫਿਸ ਨਹੀਂ ਜਾਣਾ ਪੁੱਤ। ਕਿੱਥੇ ਲੁਕੋਤਾ ਟਿਫਨ? ਆਹ ਪਿਆ ਲੁਕੋਇਆ, ਚੱਕ ਲਾ ਮੈਂ? ਦੇ ਦੇ, ਦੇ ਦੇ ਯਾਰ, ਐਂ ਕਿਉਂ ਕਰਦਾ? ਹੂੰ ਪੁੱਤ, ਮੈਂ ਲੇਟ ਹੋ ਰਿਹਾ, ਟਿਫਨ ਦੇ ਦੇ। ਲੈ ਮੈਨੂੰ ਦੇ ਦੇ ਟਿਫਨ, ਦੇ ਦੇ ਯਾਰ। ਮਾਰਦਾ ਕਿਉਂ ਪੁੱਤ? ਟਿਫਨ ਦੇ, ਟਿਫਨ ਦੇ ਦੇ।
ਮੰਮਾ ਨੂੰ ਦੇ ਦੇ, ਲੈ ਮੰਮਾ ਨੂੰ ਦੇ ਦੇ ਟਿਫਨ। ਮੰਮਾ ਨੂੰ, ਮੰਮਾ ਨੂੰ ਦੇ ਦੇ। ਮੰਮਾ ਲੈ ਲੈ, ਮੰਮਾ ਕੋ ਤਾਂ ਦੇ ਦੋ।
ਦੇ ਦੇ ਪੁੱਤ। ਮੈਨੂੰ ਦੇ ਦੇ। ਚਲੋ, ਮੈਂ ਪੈਨ ਨਾਲ ਨਾਂ ਲਿਖ ਦਾਂਗਾ, ਨਾਂ ਲਿਖਦਾ ਪੈਨ ਨਾਲ ਮੈਂ ਆਪਣਾ। ਲੈ ਟਿਫਨ ਦੇ ਪਹਿਲਾਂ। ਟਿਫਨ ਕਿਉਂ ਨਹੀਂ ਦੇ ਰਿਹਾ ਦੱਸ? ਟਿਫਨ ਕਿਉਂ ਨਹੀਂ ਦੇ ਰਿਹਾ? ਟਿਫਨ ਕਿਉਂ ਨਹੀਂ ਦੇ ਰਿਹਾ ਮੇਰਾ? ਹੈਂ, ਮੈਨੂੰ ਜਾਣ ਨਹੀਂ ਦੇਣਾ ਆਫਿਸ ਪੁੱਤ? ਹੂੰ, ਜਿਵੇਂ ਚਾਦਰ ਦਾ ਗਾਹ ਪਾਇਆ ਤਾ।
ਚੰਗਾ, ਚੀਜ਼ੀ ਲੈ ਕੇ ਆਣਗੇ ਫਿਰ ਪਾਪਾ।
ਚੀਜ਼ੀਆਂ ਲਏਗਾ? ਅਸੀਂ ਅਸੀਂ ਤੇ ਕਰਦੇ। ਹੂੰ, ਦੇ ਦੇ ਯਾਰ। ਲੈ ਪੁੱਤ ਟਿਫਨ ਲੈ। ਲੁਕੋ ਨਾ, ਦੱਸ ਕੀ ਮੈਨੂੰ ਪਤਾ ਨਹੀਂ ਲੱਗਿਆ ਵੀ ਤੂੰ ਉੱਥੇ ਲੁਕੋਈ ਬੈਠਾਂਗਾ? ਹੈਂ, ਤੂੰ ਐਂ ਦੱਸ ਮੇਰੇ ਨਾਲ। ਚੱਲ ਫਿਰ ਆ ਜਾ ਆਫਿਸ ਚੱਲ ਮੇਰੇ ਨਾਲ, ਚੱਲ ਚੱਲੀਏ ਆਪਾਂ। ਆ ਜਾ, ਮੇਰੇ ਨਾਲ ਕੰਮ ਕਰਾ ਦੀ ਉੱਥੇ ਫਿਰ। ਚੱਲ ਆ ਜਾ ਫਿਰ, ਮੇਰੇ ਨਾਲ ਕੰਮ ਕਰਾਈ ਫਿਰ। ਚੱਲ ਆ ਜਾ।
ਲੈ ਦੇ ਪਾਪਾ ਦਾ ਟਿਫਨ ਦੇ ਬੇਟਾ।
ਲੈ।
ਪਾਪਾ ਦਾ ਟਿਫਨ ਦੇ।
ਦੇਣਾ ਕਿਉਂ ਨਹੀਂ ਆ ਬਸ ਦੱਸ?
ਪਾਪਾ ਦਾ ਟਿਫਨ ਤਾਂ ਪਾਪਾ ਲੇਟ ਹੋ
ਦੇਣਾ ਕਿਉਂ ਨਹੀਂਗਾ? ਕਿਉਂ?
ਪਾਪਾ ਦਾ ਟਿਫਨ ਦੇ ਦੋ ਨਾ, ਲੇਟ ਹੋ ਰਹੇ ਨੇ ਪਾਪਾ।
ਕਿਉਂ ਨਹੀਂ ਦੇਣਾ ਦੱਸ ਪਹਿਲਾਂ। ਹੈਂ?
ਪਾਪਾ ਫਿਰ ਤਾਂ ਹੀ ਚੀਜ਼ੀ ਲੈ ਕੇ ਆਣਗੇ ਜੇ ਜਾਣਗੇ।
ਚੰਗਾ ਫਿਰ ਚੀਜ਼ੀ ਲੈ ਲੈ ਫਿਰ, ਉਹ ਦੇ ਟਿਫਨ ਦੇ ਦੇ। ਲੈ ਚੀਜ਼ੀ ਲੈ ਲੈ ਫਿਰ। ਹੂੰ, ਚੀਜ਼ੀ ਲੈਣੀ ਆ? ਲੈ ਫਿਰ ਟੌਫੀ ਦੇਊਂਗਾ, ਕੈਂਡੀ ਲੈ ਲੈ।
ਕੈਂਡੀ ਲੈ ਲਓ।
ਲੈ ਚੀਜ਼ੀ ਲੈ ਲੈ ਫਿਰ, ਟਿਫਨ ਦੇ ਦੇ। ਆ ਲੈ ਲੈ।
ਟੌਫੀ ਤੇ ਲੈ ਲਓ।
ਕੈਂਡੀ ਲੈ ਲੈ ਪੁੱਤ ਫਿਰ। ਚੀ- ਫਿਰ ਟਿਫਨ ਦੇ ਦੇ। ਲੈ ਕੈਂਡੀ ਦੇ ਲੈ ਲੈ। ਲੈ ਫਿਰ ਸਮਝੌਤਾ ਕਰ ਲੈਣੇ ਆਪਣਾ। ਲੈ ਲੈ ਸਮਝੌਤਾ ਕਰ ਲੈਣੇ। ਆ ਚੀਜ਼ੀ, ਆ ਦੇ ਚੀਜ਼ੀ, ਚੀਜ਼ੀ ਲੈ ਫਿਰ ਚੀਜ਼ੀ। ਆ ਦੇਖ ਚੀਜ਼ੀ ਆ, ਆ ਦੇ ਫਿਰ ਮੈਂ ਖਾਊਂਗਾ।
ਫਿਰ ਮੈਂ ਲੈ ਲਈ ਪਾਪਾ, ਮੈਨੂੰ ਦੇ ਦਿਓ। ਪਾਪਾ ਮੈਨੂੰ ਦੇ ਦਿਓ। ਮੈਨੂੰ ਦਿਓ, ਮੈਨੂੰ ਦਿਓ।
ਲੈ। ਫਿਰ ਟਿਫਨ ਦੇ ਪਹਿਲਾਂ, ਟਿਫਨ ਦੇ ਫਿਰ ਜੇ ਲੈਣਾ, ਕੈਂਡੀ ਲੈਣੀ ਆ।
ਟਿਫਨ ਦੇ, ਟਿਫਨ ਦੇ ਫਿਰ। ਦੇ ਦੇ ਪੁੱਤ, ਮੈਨੂੰ ਲੇਟ ਕਰਾ ਰਿਹਾ ਤੂੰ। ਮੈਂ ਤੇਰੇ ਚੱਕਰਾਂ 'ਚ ਅੱਧਾ ਘੰਟਾ ਲੇਟ ਆ। ਦੇ ਦੇ
ਮੰਮਾ ਤਾਂ ਮੰਮਾ ਨੂੰ ਤਾਂ ਦੇ ਦੇ, ਤਾਂ ਦੇ ਦੇ ਤੂੰ।
ਪੁੱਤ, ਮੈਂ ਜਾਣਾਗਾ।
ਲੈ ਫੜੋ, ਪਹਿਲੇ ਟਿਫਨ ਦੋ, ਟਿਫਨ ਤਾਂ ਦੋ, ਟਿਫਨ ਤਾਂ ਦੇ। ਆ ਲੈ ਕੈਂਡੀ ਲੈ ਲੈ, ਲੈ ਕੈਂਡੀ ਲੈ, ਲੈ ਫੜ ਕੈਂਡੀ, ਕੈਂਡੀ ਲੈ ਲਾ।
ਦੇ ਦੇ ਪੁੱਤ, ਦੇ ਦੇ। ਲੈ,
ਪਹਿਲੇ ਟਿਫਨ ਦੇ, ਉਹ ਤਾਂ ਦੇ ਪਹਿਲਾਂ ਇਹ ਦੇ, ਟਿਫਨ ਤਾਂ ਦੇ,
ਬਹੁਤ ਖਰਾਬ ਬੰਦਾ ਇਹ। ਇਹ ਮੈਨੂੰ ਆਫਿਸ ਨਹੀਂ ਜਾਣ ਦੇ ਰਿਹਾ, ਦੇਖ ਲਓ।
ਆ ਤਾਂ ਦੇ,
ਮੇਰਾ ਟਿਫਨ ਲੁਕੋਈ ਬੈਠਾਗਾ।
ਪਹਿਲਾਂ ਟਿਫਨ ਦੇ ਉਠਾ ਕੇ।
ਪੁੱਤ ਦੇ ਦੇ ਟਿਫਨ।
ਲੈ ਕੈਂਡੀ ਲੈ ਲੈ, ਪਹਿਲੇ ਟਿਫਨ ਦੇ ਦੋ, ਟਿਫਨ ਦੋ।
ਕੈਂਡੀ ਵੀ ਚਾਹੀਦੀ ਆ, ਟਿਫਨ ਵੀ ਨਹੀਂ ਦੇਣਾ ਮੈਂ। ਆ ਦੇ ਲੈ, ਆਓ ਫੇਰ ਲੁਕੋਤਾ। ਤੂੰ ਮੈਨੂੰ ਐ ਕਰ, ਮੈਂ ਭੁੱਖਾ ਜਾ ਰਿਹਾ ਫਿਰ।
ਕੈਂਡੀ ਨਹੀਂ ਗਈ ਕੈਂਡੀ।
ਚੰਗਾ ਚੰਗਾ, ਭੁੱਖਾ ਜਾ ਰਿਹਾ।
ਹਾਂ, ਕੈਂਡੀ ਵੀ ਲਿਆਏਗਾ ਉਹ, ਕੈਂਡੀ ਵੀ ਲੈ ਗਿਆ।
ਕੈਂਡੀ ਵੀ ਖਾ ਗਿਆ, ਨਾਲ ਟਿਫਨ ਵੀ ਲੈ ਗਿਆ। ਚੰਗਾ ਫਿਰ ਮੈਂ ਭੁੱਖਾ ਜਾ ਰਿਹਾ ਅੱਜ। ਬਾਏ ਬਾਏ ਬਾਏ, ਮੈਂ ਜਾ ਰਿਹਾ ਅੱਜ।
ਚਲੋ ਜਾਓ ਤੁਸੀਂ, ਬਾਏ।
ਫਿਰ ਮੈਂ ਹੀ ਜਾ ਰਿਹਾ ਭੁੱਖਾ, ਮੈਂ ਰੋਟੀ ਨਹੀਂ ਖਾਂਦਾ ਅੱਜ ਭੁੱਖਾ। ਚੰਗਾ, ਭੁੱਖਾ ਜਾਊਂਗਾ ਮੈਂ, ਰੋਟੀ ਨਹੀਂ ਖਾਂਦਾ ਫਿਰ ਅੱਜ। ਦੇ ਦੇ, ਦੇ ਦੇ ਪੁੱਤ, ਮੈਨੂੰ ਭੁੱਖ ਲੱਗੂ ਤੇ ਚ। ਚੰਗਾ ਬਾਏ। ਪੁੱਤ ਦੇ ਦੇ ਟਿਫਨ। ਮੈਨੂੰ ਟਿਫਨ ਲਈ ਕਿੰਨੀ ਜੱਦੋ ਜਹਿਦ ਕਰਨੀ ਪੈ ਰਹੀ ਆ। ਚੰਗਾ ਫਿਰ ਮੈਂ ਤਾਂ ਜਾ ਰਿਹਾ, ਮੈਂ ਭੁੱਖਾ। ਬਾਏ। ਲੈ ਫਿਰ ਦੇ ਦੇ। ਇੱਥੋਂ ਦੀ ਸ਼ੂਟਿੰਗ ਲੈ, ਇੱਥੋਂ ਦੀ ਪਾ ਦੇ, ਇੱਥੋਂ ਦੀ ਪਾ ਦੇ, ਇੱਥੋਂ ਦੀ ਪਾ ਦੇ, ਲੈ ਇੱਥੋਂ ਦੀ ਪਾ ਦੇ ਫਿਰ। ਫੜਾ ਦੇ ਪੁੱਤ, ਮੈਂ ਜਾਣਾ ਨੀਗਾ, ਮੈਂ ਲੇਟ ਹੋ ਰਿਹਾ। ਦੇ ਦੇ ਯਾਰ। ਚੰਗਾ ਬਾਏ, ਫਿਰ ਮੈਂ ਜਾਣਾ। ਬਾਏ ਬਾਏ। ਦੇ ਦੇ, ਦੇ ਦੇ ਪੁੱਤ, ਮੈਂ ਝੂਟੀ ਦੇਊਂਗਾ। ਦੇ ਦੇ, ਦੇ ਦੋ ਜੀ। ਚੰਗਾ ਬਾਏ, ਫਿਰ ਮੈਂ ਜਾਣਾ। ਬਾਏ।